ਸਤਿਕਾਰਯੋਗ ਪ੍ਰਧਾਨ ਜੀ ਮੰਡਲ, ਸਤਿਕਾਰ ਦੋਸਤੋ, ਬੜਾ ਮੁਬਾਰਕ ਮੌਕਾ ਹੈ ਕਿ ਅਸੀਂ ਕਵਿਤਾ ਦੀ ਕਿਤਾਬ ਬਾਰੇ ਔਰ ਕਵਿਤਾਵਾਂ ਬਾਰੇ ਉਸ ਸਮੇਂ 'ਚ ਗੱਲ ਕਰ ਰਹੇ ਹਾਂ ਜਦੋਂ ਪੰਜਾਬੀ ਕਵਿਤਾ ਡੂੰਘੇ ਸੰਕਟ 'ਚ। ਬਹੁਤ ਸਾਰੀ ਕਵਿਤਾ ਲਿਖੀ ਜਾ ਰਹੀ ਹੈ, ਕਿਤਾਬਾਂ ਵੀ ਛਪਦੀਆਂ ਨੇ, ਔਰ ਪਰ ਜਿਹੜੀ ਕਵਿਤਾ ਹੈ ਉਹ ਬਹੁਤੇ ਲੋਕਾਂ ਤੱਕ ਨਹੀਂ ਪਹੁੰਚਦੀ। ਔਰ ਦੂਸਰੀ ਉਹਦੀ ਮੁਸ਼ਕਲ ਇਹ ਹੈ ਕਿ ਜਿਨ੍ਹਾਂ ਬਾਰੇ ਦਾਅਵਾ ਕੀਤਾ ਜਾਂਦਾ ਹੈ ਕਿ ਅਸੀਂ ਉਹਨਾਂ ਲੋਕਾਂ ਬਾਰੇ ਕਵਿਤਾ ਲਿਖ ਰਹੇ ਹਾਂ, ਉਹਨਾਂ ਤੱਕ ਇਹ ਬਿਲਕੁਲ ਨਹੀਂ ਪਹੁੰਚਦੀ। ਇਹ ਸਾਡੀ ਕਵਿਤਾ ਦੀਆਂ ਅੱਜ ਦੀਆਂ ਮੁਸ਼ਕਲਾਂ ਨੇ। ਉਹ ਹਰ ਤਰ੍ਹਾਂ ਦੀ ਕਵਿਤਾ ਨੂੰ ਦਰਪੇਸ਼ ਨੇ, ਚਾਹੇ ਉਹ ਕਵਿਤਾ ਜਿਹੜੀ ਹੈ ਖੁੱਲ੍ਹੀ ਕਵਿਤਾ ਹੋਵੇ, ਚਾਹੇ ਉਹ ਗਜ਼ਲਕਾਰੀ ਹੋਵੇ, ਉਹ ਇਹ ਦੋਵਾਂ ਤਰ੍ਹਾਂ ਦੀ ਕਵਿਤਾ ਨੂੰ ਇਹ ਜਿਹੜੀਆਂ ਮੁਸ਼ਕਲਾਂ ਨੇ ਸਾਨੂੰ ਪੇਸ਼ ਆ ਰਹੀਆਂ। ਜਿੱਦਾਂ ਪ੍ਰਿੰਸੀਪਲ ਸਾਹਿਬ ਨੇ ਕਿਹਾ ਕਿ ਇਹ ਤੇ ਅੱਜ ਦੇ ਬਹੁਤ ਲੱਖਾਂ ਕਰੋੜਾਂ ਕਿਰਤੀਆਂ ਦੀ ਜਿਹੜੀ ਹੈਗੀ ਹੈ ਕਵਿਤਾ ਜਿਹੜੀ ਹੈਗੀ ਹੈ ਜਿੱਥੇ ਉਹਨਾਂ ਦੀ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਬਹੁਤ ਸਾਰੇ ਸਾਡੇ ਇਹੋ ਜਿਹੇ ਅਸੀਂ ਹੁਣ ਜਿਹੜੇ ਬੈਠੇ ਹਾਂ ਇੱਥੇ, ਉਹਨਾਂ ਵਿੱਚੋਂ ਸਾਡਿਆਂ ਦਾਦਿਆਂ ਤੇ ਪੜਦਾਦਿਆਂ ਦੀ ਘੱਟੋ ਘੱਟ ਕਹਾਣੀ ਜ਼ਰੂਰ ਦੱਸਦੀ ਹੈ, ਜਿਹੜੇ ਇਸ ਮਿੱਟੀ ਨਾਲ ਮਿੱਟੀ ਹੁੰਦੇ ਰਹੇ ਜਾਂ ਕਿਰਤ ਕਰਦੇ ਰਹੇ। ਕਿਉਂਕਿ ਜਿੱਦਾਂ ਜਿੱਦਾਂ ਮੈਂ ਆਪਣਾ ਨਿੱਜੀ ਤੌਰ 'ਤੇ ਗੱਲ ਕਰਾਂ ਤੇ ਮੇਰੇ ਦਾਦੇ ਪੜਦਾਦੇ ਇਸੇ ਤਰੀਕੇ ਦਾ ਕੰਮ ਕਰਦੇ ਰਹੇ। ਮੇਰੇ ਪਿਤਾ ਇੱਕ ਸਕੂਲ ਟੀਚਰ ਸਨ ਤੇ ਇੱਕ ਵੱਖਰੀ ਤਰ੍ਹਾਂ ਦੀ ਤਰਜ਼ ਜ਼ਿੰਦਗੀ ਜਿਹੜੀ ਹੈ ਉਹ ਜਿਹੜੀ ਆਉਂਦੀ ਹੈ, ਤੁਸੀਂ ਉੱਥੇ ਆਉਂਦੇ ਜੇ ਜਦੋਂ ਤੁਸੀਂ ਜਿਹੜੀ ਹੱਥੀਂ ਕਿਰਤ ਤੋਂ ਕੋਈ ਦੂਸਰਾ ਕੰਮ ਕਰਨ ਲੱਗ ਜਾਂਦੇ। ਦੂਜੀ ਗੱਲ ਮੈਂ ਇਹ ਕਹਾਂਗਾ ਇਸ ਕਵਿਤਾ ਬਾਰੇ ਕਿ ਇਹ ਕਵਿਤਾ ਦੇ ਵਿੱਚ ਜਿਹੜਾ ਵਿਚਾਰਧਾਰਾ ਨੂੰ ਕਵਿਤਾ ਜਿਹੜਾ ਬਣਾਉਣਾ ਬਣਾਉਣ ਦਾ ਇਹ ਇੱਕ ਵੱਡਾ ਯਤਨ। ਔਰ ਇਹ ਜਿੱਦਾਂ ਕਿ ਮੇਰਾ ਖਿਆਲ ਕਿਹਾ ਗਿਆ ਇੱਕ ਕਿ ਜਿਸ ਤਰ੍ਹਾਂ ਅਭੈ ਸਿੰਘ ਮਹਾਨ ਨੇ ਕਿਹਾ ਕਿ ਜਿਹੜੀ ਜਿਹੜੀ ਇਹਨਾਂ ਦਾ ਮੁਖਬੰਦ ਲਿਖਿਆ ਉਹ ਵੀ ਇੱਕ ਤਰ੍ਹਾਂ ਦੀ ਕਵਿਤਾ ਹੈ, ਔਰ ਖਾਸ ਕਰਕੇ ਉਹਦਾ ਪਹਿਲਾ ਹਿੱਸਾ ਜਿਹੜਾ ਬਿਲਕੁਲ ਪਿਓਰ ਪੋਇਟਰੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਉਹ ਹੈ। ਔਰ ਇਹਨਾਂ ਵਿੱਚ ਇਹਨਾਂ ਨੇ ਆਪ ਹੀ ਲਿਖਿਆ ਕਿ ਮੈਂ ਜਿਹੜੀ ਬਹੁਤ ਸਾਰੀ ਕਵਿਤਾ ਹੈ ਉਹ ਵਿਗਿਆਨਕ ਜਿਹੜੇ ਕੁਛ ਵਿਚਾਰ ਹੈ ਉਹਨਾਂ ਨੂੰ ਕਵਿਤਾ ਦਾ ਰੂਪ ਦੇਣ ਦੇ ਲਈ ਲਿਖੀ ਹੈ। ਮੈਂ ਮੈਂ ਜ਼ਿਆਦਾ ਨਹੀਂ ਕਵਿਤਾ ਬਾਰੇ ਆਲੋਚਨਾ ਜਾਂ ਦੂਸਰੀ ਤਰੀਕੇ ਦੀ ਗੱਲ ਨਹੀਂ ਕਰਨੀ ਚਾਹੁੰਦਾ, ਪਰ ਮੈਂ ਇਹਨਾਂ ਦੀ ਇੱਕ ਕਵਿਤਾ ਤੁਹਾਨੂੰ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਜਿਹੜੀ ਮੈਨੂੰ ਬਹੁਤ ਵਧੀਆ ਲੱਗੀ। ਉਹ ਹੈ ਚੁਤਾਲੀ ਸਫ਼ੇ 'ਤੇ, ਮੁਹੱਬਤਸਤਾਨ ਦੀ ਮਿੱਟੀ। ਇਹ ਕਵਿਤਾ ਹੈ।
ਜਦੋਂ ਸਾਡੇ ਹਿੱਸੇ ਮੁਹੱਬਤ ਦੀ ਮਿੱਟੀ ਹੀ ਨਹੀਂ ਆਈ, ਜਦੋਂ ਸਾਡੇ ਹਿੱਸੇ ਮੁਹੱਬਤ ਸਥਾਨ ਦੀ ਮਿੱਟੀ ਹੀ ਨਹੀਂ ਆਈ, ਇਸ ਰਹਿਤਲ ਤੇ ਜੇ ਕੁਝ ਸ਼ਿੱਦਤ ਨਾਲ ਕੀਤਾ ਜਾਂਦਾ ਕੀਤਾ ਜਾਂਦਾ ਹੈ, ਉਹ ਹੈ ਨਫ਼ਰਤ। ਇਹ ਸਾਡੇ ਦੇਸ਼ ਦੀ, ਸੰਸਾਰ ਦੀ ਅੱਜ ਦੀ ਇੱਕ ਤਸਵੀਰ ਹੈ। ਇਸ ਰਹਿਤਲ ਤੇ ਜੇ ਕੁਝ ਸ਼ਿੱਦਤ ਨਾਲ ਕੀਤਾ ਜਾਂਦਾ ਹੈ, ਉਹ ਹੈ ਨਫ਼ਰਤ। ਕੱਚੇ ਘੜੇ ਨੂੰ ਕੱਚੇ ਧਾਗੇ ਨਾਲ ਬੰਨ੍ਹ ਖੂਹ ਚੋਂ ਬਾਲਟੀ ਕੱਢਣ ਵਾਂਗ ਹੈ ਮੁਹੱਬਤ। ਕੱਚੇ ਘੜੇ ਨੂੰ ਕੱਚੇ ਧਾਗੇ ਨਾਲ ਬੰਨ੍ਹ ਖੂਹ ਚੋਂ ਪਾਣੀ ਦੀ ਬਾਲਟੀ ਕੱਢਣ ਵਾਂਗ ਹੈ ਮੁਹੱਬਤ। ਕਦ ਵੀ ਟੁੱਟ ਖੁਰ ਸਕਦਾ ਹੈ। ਕੀ ਖੁਰਨ ਦੀ ਪਰਿਭਾਸ਼ਾ ਮੁਹੱਬਤ ਹੈ? ਨਫ਼ਰਤ ਖੰਜਰ ਵਾਂਗ ਖੁੱਭ ਜਾਂਦੀ ਹੈ, ਨਫ਼ਰਤ ਖੰਜਰ ਵਾਂਗ ਖੁੱਭ ਜਾਂਦੀ ਹੈ ਖੋਪੜ ਦੇ ਅੰਦਰ, ਮਾਰ ਹੀ ਮੁਕਾਉਂਦੀ। ਜੇ ਕਿਤੇ ਮੁਹੱਬਤ ਵੀ ਇੰਨੀ ਸ਼ਿੱਦਤ ਨਾਲ ਕੀਤੀ ਜਾਂਦੀ, ਸ਼ਾਇਦ ਮੁਹੱਬਤ ਦੀ ਫਸਲ ਸਾਡੇ ਹਿੱਸੇ ਉਗਦੀ ਤੇ ਲਹਿਲਾਉਂਦੀ। ਵੈਸੇ ਮੈਨੂੰ ਲੱਗਦਾ ਹੈ ਕਵਿਤਾ ਇੱਥੇ ਖਤਮ ਹੈ, ਭਾਵੇਂ ਕਵਿਤਾ ਅੱਗੇ ਵੀ ਚੱਲਦੀ ਹੈ, ਪਰ ਕਵਿਤਾ ਇੱਥੋਂ ਤੱਕ ਆਪਣੇ ਆਪ ਦੇ ਵਿੱਚ ਇੱਕ ਪੂਰੀ ਸੰਪੂਰਨ ਕਵਿਤਾ ਹੈ। ਅੱਗੇ ਲਿਖਿਆ, ਮੈਂ ਕਹਾਂਗਾ ਕਿ ਉਹ ਵਿਚਾਰਧਾਰਾ ਹੈ, ਉਹ ਕਵਿਤਾ ਘੱਟ ਹੈ, ਵਿਚਾਰਧਾਰਾ ਹੈ। ਇੱਥੋਂ ਤੱਕ ਇਹ ਪਿਓਰ ਇਹ ਕਵਿਤਾ ਹੈ ਜਿਹੜੀ ਵਿਚਾਰਧਾਰਾ ਨੂੰ ਵੀ ਕਵਿਤਾ 'ਚ ਪੂਰਾ ਸਮੋ ਕੇ ਪੇਸ਼ ਕਰਦੀ ਹੈ। ਪਰ ਅੱਗੇ ਵੀ ਹੈ, ਉਹ ਵੀ ਬਹੁਤ ਮੁੱਲਵਾਨ ਹੈ। ਕੁਝ ਉਦਾਹਰਨ ਤਾਂ ਹੈ, ਉਦਾਹਰਨ ਤਾਂ ਹੈ ਤਾਂ ਇਸ ਰਹਿਤਲ ਦਾ ਜੋ ਮਨ ਨੂੰ ਟੁੰਬੇ, ਲੋਕ ਕਥਾ ਦੀ ਚੱਕੀ ਦਾ ਬੇਹਾ ਆਟਾ ਖਾ ਖਾ ਅਫਾਰਾ ਹੋ ਗਿਆ। ਸਮਾਜ ਦੇ ਧੁਰ ਅੰਦਰ ਤੱਕ ਤੁਰ ਜਾਓ ਮਿਹਰਬਾਨੋ, ਸਮਾਜ ਦੇ ਧੁਰ ਅੰਦਰ ਤੱਕ ਤੁਰ ਜਾਓ ਮਿਹਰਬਾਨੋ, ਜਿਵੇਂ ਮਜ਼ਦੂਰ ਕੋਲੇ ਦੀਆਂ ਖਾਨਾਂ ਦੇ ਪਤਾਲ ਤੱਕ ਤੁਰੇ ਜਾਂਦੇ, ਸਾਹਾਂ ਦੇ ਮੁੱਕ ਜਾਣ ਤੱਕ ਆਪਣੇ ਕੰਮ 'ਚ ਬੁੜਕੇ ਨਾਲ ਬੁੜਚੇ ਹੋਏ, ਇਵੇਂ ਕਰੋ, ਛਾਣ ਲਓ ਮੁਹੱਬਤ ਦੇ ਕਿਣਕੇ ਮੁਹੱਬਤ ਸਥਾਨ ਦੀ ਮਿੱਟੀ 'ਚ।
ਵਾਹ ਵਾਹ।
ਤੇ ਮੈਂ ਕਹਾਂਗਾ ਕਿ ਆਪਣੇ ਅਨੁਭਵ ਨੂੰ, ਵਿਚਾਰਾਂ ਨੂੰ ਉਹਨੇ ਜਿਹੜਾ ਗਿੱਲੀ ਮਿੱਟੀ ਵਿੱਚ ਗੁੰਨ ਕੇ ਜਿਹੜੀ ਹੈ ਮਨੁੱਖ ਹੋਣ ਦੀ ਜਿਹੜੀ ਜਿਹੜੀ ਖੁਸ਼ਬੂ ਹੈ, ਉਹਨੂੰ ਆਪਣੀ ਕਵਿਤਾ ਦੇ ਵਿੱਚ ਪੇਸ਼ ਪੇਸ਼ ਕੀਤਾ। ਅਸੀਂ ਕਲਾਸੀਕਲ ਮਾਰਕਸਿਜ਼ਮ ਦੇ ਵਿੱਚ ਇੱਕ ਵਿਚਾਰ ਹੈ ਕਿ ਜਦੋਂ ਮਨੁੱਖ ਜਿਹੜਾ ਹੈ ਉਹ ਉਹਦੀ ਜਿਹੜੀ ਇਹ ਇਹ ਸਾਡੇ ਅਸੀਂ ਇੱਦਾਂ ਸੋਚਦੇ ਸੀ ਜਾਂ ਸੋਚਿਆ ਜਾਂਦਾ ਕਿ ਮਨੁੱਖ ਦੀ ਜਿਹੜੀ ਸੰਘਰਸ਼ ਹੈ ਉਹ ਉਹ ਕੁਦਰਤ ਦੇ ਨਾਲ ਹੈ, ਨੇਚਰ ਦੇ ਨਾਲ ਹੈ। ਤੇ ਜਦੋਂ ਇਹ ਸੰਘਰਸ਼ ਹੁੰਦਾ ਹੈ, ਇਹ ਸੰਘਰਸ਼ ਇੱਦਾਂ ਦਾ ਨਹੀਂ ਕਿ ਬਿਲਕੁਲ ਜਿਹੜਾ ਇੱਕ ਦੂਜੇ ਨਾਲ ਲੜ ਹੀ ਹੋਵੇ, ਇੱਕ ਦੂਜੇ ਨੂੰ ਕ੍ਰੀਏਟ ਰੀਕ੍ਰੀਏਟ ਕਰਨ ਦਾ। ਤੇ ਉਹਦੇ ਵਿੱਚ ਇਹ ਕਿਹਾ ਜਾਂਦਾ ਰਿਹਾ ਕਿਹਾ ਜਾਂਦਾ ਹੈ ਕਿ ਮਨੁੱਖ ਜਦੋਂ ਕਿਰਤ ਕਰਦਾ ਹੈ ਤੇ ਉਹ ਕੁਦਰਤ ਨੂੰ, ਨੇਚਰ ਨੂੰ, ਉਸ ਦਾ ਮਨੁੱਖੀਕਰਨ ਕਰਦਾ ਹੈ, ਉਸ ਨੂੰ ਹਿਊਮਨ ਕਰਦਾ ਹੈ। ਔਰ ਜਿਹੜਾ ਮਨੁੱਖ ਹੈ ਉਹ ਖੁਦ ਵੀ ਜਿਹੜਾ ਉਹ ਕੁਦਰਤੀ ਹੁੰਦਾ, ਨੈਚੁਰਲਾਈਜ਼ ਹੁੰਦਾ। ਜਿਹੜਾ ਹਿਊਮਨ ਹੈ ਉਹ ਨੈਚੁਰਲਾਈਜ਼ ਹੁੰਦਾ। ਮੈਨੂੰ ਲੱਗਦਾ ਕਿ ਇਹ ਜਿਹੜੀ ਜਿਹੜੀਆਂ ਇਹਦੀਆਂ ਬਹੁਤ ਸਾਰੀਆਂ ਕਵਿਤਾਵਾਂ ਨੇ ਉਹ ਜਿਹੜੀਆਂ ਹੈਗੀਆਂ ਨੇ, ਜਿਹੜੀ ਉਹ ਇਸੇ ਚੀਜ਼ ਦਾ ਹੈ ਕਿ ਮਨੁੱਖ ਤੇ ਕਿਰਤ ਦੇ ਜਿਹੜੇ ਰਿਸ਼ਤੇ ਨੇ ਇੱਕ ਦੂਜੇ ਦੇ ਨਾਲ ਉਹ ਦੁਵੱਲੇ ਨੇ। ਭੂਮਿਕਾ ਦੇ ਵਿੱਚ ਇੱਕ ਖਾਸ ਮੈਂ ਗੱਲ ਕਰਨੀ ਚਾਹਾਂਗਾ ਜਿਹੜੀ ਮੇਰੇ ਮਨ ਦੇ ਬਹੁਤ ਨਜ਼ਦੀਕ ਹੈ, ਕਿਉਂਕਿ ਮੈਂ ਵੰਡ ਬਾਰੇ ਕਾਫੀ ਲਿਖਿਆ, ਪੰਜਾਬ ਦੀ ਵੰਡ ਬਾਰੇ ਨਾਟਕ ਵੀ ਲਿਖਿਆ। ਉਹ ਹੈ ਕਿ ਪੰਜਾਬ ਵਿੱਚ ਦੀ ਜਿਹੜੀ ਵੰਡ ਹੈ ਉਹਦਾ ਇੱਕ ਦਿਲ ਕੰਬਾਊ ਵਰਣਨ ਹੈ ਆਪਣੇ ਨਾਨਾ ਜੀ ਬਾਰੇ, ਔਰ ਉਹ ਬਹੁਤ ਹੀ ਮੁਖਤਸਰ ਸ਼ਬਦਾਂ ਦੇ ਵਿੱਚ ਕੀਤਾ ਗਿਆ ਹੈ, ਔਰ ਉਹਨਾਂ ਦਾ ਪੰਜਾਬ ਦੀ ਵੰਡ ਉਹਨਾਂ ਦੇ ਉੱਤੇ ਕਿਹੋ ਜਿਹਾ ਪ੍ਰਭਾਵ ਪਾਉਂਦੀ ਹੈ ਉਹਦਾ ਇਹਨਾਂ ਨੇ ਵਰਣਨ ਕੀਤਾ ਹੈ। ਇਸੇ ਤਰ੍ਹਾਂ ਇਹਨਾਂ ਬਹੁਤ ਕਵਿਤਾਵਾਂ ਦੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਨੇ। ਇੱਕ ਹੋਰ ਕਵਿਤਾ ਹੈ ਬਤਾਲੀ ਸਫ਼ੇ ਤੇ, ਸਰਦ ਮੌਸਮਾਂ 'ਚ ਜਦੋਜਹਿਦ, ਉਹਦੇ ਵਿੱਚ ਤਿੰਨ ਮੈਂ ਸਿਰਫ ਸਤਰਾਂ ਪੜ੍ਹਦਾ। ਕਣਕ ਮਾਸੂਮ ਜਿਹੀ ਬੱਚੀ ਵਾਂਗ ਚੁੱਪਚਾਪ ਖੜੀ ਹੈ, ਮੱਝਾਂ ਦੇ ਵਾਲ ਝੱਹੇ ਵਾਂਗ ਖੜੇ ਹਨ, ਇੱਕ ਪਾਸੇ ਕਣਕ, ਰੁੱਖਾਂ ਦੇ ਪੈਰਾਂ ਕੋਲ ਦੀ ਧਰਤੀ ਉਹਨਾਂ ਦੇ ਮੁੜਕੇ ਨਾਲ ਗਿੱਲੀ ਹੋ ਗਈ ਹੈ। ਸਰਦ ਮੌਸਮਾਂ 'ਚ ਜਦੋਜਹਿਦ ਹੀ ਜਿਉਂਦਾ ਰੱਖਦੀ ਹੈ। ਇਸੇ ਤਰ੍ਹਾਂ ਜਿੱਦਾਂ ਜਿਹੜੀ ਕਵਿਤਾ ਦਾ ਜ਼ਿਕਰ ਕੀਤਾ ਗਿਆ ਅੱਗੇ, ਦੁੱਧ ਚੁੰਘਦੇ ਬੱਚਿਆਂ ਦੀਆਂ ਮਾਵਾਂ, ਜਿਹਦੇ ਵਿੱਚ ਸਾਡੀਆਂ ਔਰਤਾਂ ਦੀ ਜਿਹੜੀ ਕਿਰਤ ਹੈ ਉਹਦਾ ਇੱਕ ਭਰਪੂਰ ਵਰਣਨ ਹੈ ਕਿ ਕਿਸ ਤਰੀਕੇ ਦੇ ਨਾਲ ਜੇ ਅਸੀਂ ਬਹੁਤ ਵਾਰ ਕਿਰਤੀਆਂ ਦੀਆਂ, ਮਰਦਾਂ ਦੀਆਂ ਜਿਹੜੀ ਕਿਰਤ ਹੈ ਉਹਦੇ ਸੋਲੇ ਗਾਉਂਦੇ ਰਹੇ ਹਾਂ ਕਿ ਮਰਦ ਵੇਖੋ ਇਹ ਕਿਰਤ ਕਰ ਰਿਹਾ, ਮਰਦ ਦੇ ਪੱਠੇ ਵੇਖੋ, ਮਰਦ ਦਾ ਸਰੀਰ ਵੇਖੋ, ਮਰਦ ਦੇ ਪਿੰਡੇ ਤੇ ਆਉਂਦਾ ਮੁੜਕਾ ਵੇਖੋ। ਪਰ ਔਰਤਾਂ ਦੀ ਜਿਹੜੀ ਕਿਰਤ ਹੈ ਉਹਦਾ ਵਰਣਨ ਜਿਹੜਾ ਘੱਟ ਹੁੰਦਾ ਰਿਹਾ। ਪਰ ਜਿਹੜੀ ਦੁੱਧ ਦੁੱਧ ਚੁੰਘਦੇ ਬੱਚਿਆਂ ਦੀਆਂ ਜਿਹੜੀਆਂ ਮਾਵਾਂ ਹੈ ਉਹ ਇਸ ਤਰੀਕੇ ਨਾਲ ਜਿਹੜੀ ਹੈ ਉਹ ਪੜ੍ਹਨ ਵਾਲੀ ਕਵਿਤਾ ਹੈ। ਮੈਂ ਸਿਰਫ ਪਹਿਲੀਆਂ ਚਾਰ ਲਾਈਨਾਂ ਪੜ੍ਹਦਾ। ਉਹ ਕਹਿੰਦਾ, ਉਹਨਾਂ ਕੋਲ ਅਹਿਸਾਸ ਹੈ ਉਹਨਾਂ ਕੋਲ ਅਭਿਆਸ ਹੈ, ਸਮੇਂ ਦੀ ਤੀਬਰਤਾ ਦਾ ਆਭਾਸ ਹੈ, ਜਦੋਂ ਕਿ ਉਹਨਾਂ ਦੇ ਉਹਨਾਂ ਦੇ ਗੁੱਟ ਤੇ ਕੋਈ ਘੜੀ ਨਹੀਂ ਹੈ। ਕਿਰਤ ਕਰ ਰਹੀਆਂ ਔਰਤਾਂ, ਉਹਨਾਂ ਦਾ ਇੱਕ ਬਿੰਬ ਹੈ ਕਿ ਜਿਨ੍ਹਾਂ ਦੇ ਉੱਤੇ ਕੋਈ ਜਿਹੜੀ ਹੈ ਉਹ ਕਿਰਤ ਨਹੀਂ ਹੈ। ਇਹ ਕਵਿਤਾ ਪੜ੍ਹਦਿਆਂ ਮੈਨੂੰ ਮਾਵਾਂ ਬਾਰੇ ਜਿਹੜੀਆਂ ਕਵਿਤਾਵਾਂ ਲਿਖੀਆਂ ਗਈਆਂ, ਕਈ ਕਵਿਤਾਵਾਂ ਚੇਤੇ ਆਈਆਂ। ਤੇ ਇੱਕ ਹੋਰ ਪੰਜਾਬੀ ਦੇ ਨੌਜਵਾਨ ਸ਼ਾਇਰ ਰਾਜਵਿੰਦਰ ਮੀਰ ਦੀ ਵੀ ਇੱਕ ਕਵਿਤਾ ਚੇਤੇ ਆਈ, ਜਿਹਦਾ ਨਾਂ ਸੀ ਘਰੋਂ ਭੱਜੀਆਂ ਮਾਵਾਂ, ਜਿਹਦੇ ਵਿੱਚ ਉਹਨੇ ਵਰਣਨ ਕੀਤਾ ਹੈ ਕਿ ਜਿਹੜੀਆਂ ਕੁੜੀਆਂ ਆਪਣੀ ਆਪਣੀ ਚੋਣ ਦਾ ਫੈਸਲਾ ਲੈਂਦੀਆਂ ਨੇ ਔਰ ਵਿਆਹ ਕਰਾਉਂਦੀਆਂ ਨੇ, ਮਾਵਾਂ ਬਣਦੀਆਂ ਨੇ, ਔਰ ਸਮਾਜ ਉਹਨਾਂ ਨੂੰ ਕਿਸ ਤਰੀਕੇ ਨਾਲ ਵੇਖਦਾ ਹੈ। ਉਹਨੇ ਉਹਨਾਂ ਨੂੰ ਘਰੋਂ ਭੱਜੀਆਂ ਮਾਵਾਂ ਕਿਹਾ ਤੇ ਉਹਨਾਂ ਉਹਨੇ ਕਿਹਾ ਕਿ ਮੈਂ ਤੁਹਾਨੂੰ ਰਾਹਦਾਰੀ ਲਿਖ ਕੇ ਦੇਵਾਂਗਾ। ਉਸ ਕਵਿਤਾ ਚੋਂ ਚੇਤੇ ਆਖਾਂਗਾ। ਪੰਜਾਬੀ ਦੇ ਸ਼ਾਇਰ, ਚਾਹੇ ਉਹ ਵਾਰਿਸ ਸ਼ਾਹ ਹੋਵੇ, ਚਾਹੇ ਉਹ ਉਹ ਫਜ਼ਲ ਸ਼ਾਹ ਹੋਵੇ, ਉਹ ਹਮੇਸ਼ਾ ਹੀ ਇਹਨਾਂ ਇਹੋ ਇਹਨਾਂ ਇਹੋ ਇਹਨਾਂ ਮਾਵਾਂ ਨੂੰ ਜਾਂ ਇਹਨਾਂ ਇਹੋ ਇਹਨਾਂ ਔਰਤਾਂ ਨੂੰ, ਆਪਣੇ ਫੈਸਲੇ ਕਰਨ ਵਾਲੀਆਂ ਔਰਤਾਂ ਨੂੰ ਰਾਹਦਾਰੀਆਂ ਲਿਖ ਕੇ ਦਿੰਦੇ ਆ ਰਹੇ ਨੇ। ਤੇ ਮਹਾਂਦੇਵ ਨੇ ਕਿਰਤ ਕਰਨ ਵਾਲੀਆਂ ਔਰਤਾਂ ਦੀ ਜਿਹੜੀ ਹੈ ਬਾਤ ਪਾਈ ਹੈ। ਉਹਦੀ ਇੱਕ ਕਵਿਤਾ ਦੀ ਇੱਕ ਹੋਰ ਲਾਈਨ ਹੈ, ਉਹਦੇ ਉਹਦੇ ਕੋਲ ਇੱਕ ਇੱਕ ਜਿਹੜੀ ਜਿਹੜੀ ਜੁਗਤ ਮੌਜੂਦ ਹੈ ਮਹਾਂਦੇਵ ਦੇ ਕੋਲ ਕਿ ਉਹ ਇੱਕ ਸਤਰ ਨਾਲ ਬਹੁਤ ਵੱਡੀਆ ਵੱਡੀ ਸਪੇਸ ਤੇ ਬਹੁਤ ਵੱਡਾ ਸਥਾਨ, ਬਹੁਤ ਉਹਦੀ ਜਗ੍ਹਾ ਜਿਹੜੀ ਹੈ ਖੋਲ ਸਕਦਾ। ਉਹ ਹੈ ਕਿ ਕਵਿਤਾ ਪਤਝੜ ਵਾਂਗ ਹੁੰਦੀ ਹੈ। ਹੁਣ ਇਹ ਜਿਹੜੀ ਜਿਹੜੀ ਸਤਰ ਹੈ ਆਪਣੇ ਆਪ ਦੇ ਵਿੱਚ ਹੀ ਇਹ ਕਿਹਾ ਜਾ ਸਕਦਾ ਹੈ, ਇਹਦੇ ਬਾਰੇ ਕਈ ਲੋਕ ਕਹਿ ਸਕਦੇ ਨੇ ਕਵਿਤਾ ਬਸੰਤ ਵਾਂਗੂ ਹੁੰਦੀ ਹੈ, ਜਾਂ ਕਵਿਤਾ ਜਿਹੜੀ ਹੈ ਸਿਆਲੇ ਵਾਂਗੂ ਹੁੰਦੀ ਹੈ, ਜਾਂ ਕਵਿਤਾ ਮੌਨਸੂਨ ਵਾਂਗੂ ਹੁੰਦੀ ਹੈ। ਇਹ ਮੇਰਾ ਮਤਲਬ ਹੈ ਕਿੰਨਾ ਖੂਬਸੂਰਤ ਵੇਖਦਾ ਹੈ, ਪਰ ਜਿਹੜੀ ਮਹਾਂਦੇਵ ਦੀ ਕਵਿਤਾ ਦੀ ਪਤਝੜ ਹੈ ਉਹਦੇ ਵਿੱਚ ਜਦੋਂ ਤੁਸੀਂ ਪੜ੍ਹੋਗੇ ਨਾ, ਭਾਵੇਂ ਪਹਿਲਾਂ ਇਹੋ ਹੀ ਹੈ ਕਵਿਤਾ ਪਤਝੜ ਵਾਂਗ ਹੁੰਦੀ ਹੈ, ਪਰ ਉਹਦੇ ਵਿੱਚ ਸਾਰੇ ਮੌਸਮ, ਚਾਹੇ ਉਹ ਬਸੰਤ ਹੈ, ਚਾਹੇ ਉਹ ਸਿਆਲ ਹੈ, ਚਾਹੇ ਉਹ ਗਰਮੀ ਹੈ, ਉਹ ਸਾਰੇ ਤਾਂ ਜਿਹੜੇ ਆ ਉਹ ਤੁਹਾਨੂੰ ਵਿਖਾਈ ਦੇਣਗੇ। ਜਿੱਥੇ ਇੱਕ ਮੈਂ ਸਿਰਫ ਕਮੈਂਟ ਕਰਨੀ ਚਾਹਾਂਗਾ, ਅਵੇ ਹੁਣ ਅਵੇ ਸਿੰਘ ਹੋਣਾ ਨੇ ਉਹ ਗੱਲ ਕੀਤੀ ਲਾਲ ਕਿਲੇ, ਜਿਹੜਾ ਕਵਿਤਾ ਦੇ ਵਿੱਚ ਲਿਖੀਆਂ ਗਈਆਂ ਨੇ, ਉਹਦੇ ਬਾਰੇ ਇੱਕ ਮੇਰੀ ਬੇਨਤੀ ਹੈ ਕਿ ਅਸੀਂ ਜਿਹੜਾ ਇਹ ਮੈਂ ਖੁਦ ਇੱਕ ਕਵਿਤਾ ਲਿਖੀ ਸੀ, ਮੈਨੂੰ ਯਾਦ ਹੈ ਜਦੋਂ ਅਸੀਂ ਪੰਜਾਬੀ ਬੋਲੀ ਦਾ ਮੋਰਚਾ ਲਾਇਆ ਸੀ ਤਾਂ ਉਦੋਂ ਮੈਂ ਕਵਿਤਾ ਲਿਖੀ ਸੀ, ਇਹ ਜੋ ਇਮਾਰਤਾਂ ਹਨ ਸੱਤਾ ਦੀਆਂ ਇਬਾਰਤਾਂ ਹਨ। ਪਰ ਮੈਂ ਕਹਿੰਦਾ ਕਿ ਸਾਨੂੰ ਇੱਦਾਂ ਸਧਾਰਨੀਕਰਨ ਨਹੀਂ ਕਰਨਾ। ਇਹ ਜਿਹੜੀਆਂ ਜਿਹੜੀਆਂ ਇਮਾਰਤਾਂ ਨੇ, ਜਿਹਦੇ ਜਿਹੜੀਆਂ ਕਿਰਤ ਕਿਰਤੀਆਂ ਦੀਆਂ, ਅਸੀਂ ਜੇ ਇਹਨੂੰ ਸਧਾਰਨ ਤੌਰ ਤੇ ਕਹਿ ਦਈਏ ਕਿ ਇਹ ਉਹਨਾਂ ਦੀ ਐਕਸਪਲੋਇਟੇਸ਼ਨ ਤੇ ਬਣੀ, ਇਹ ਉਸ ਦਾ ਇੱਕ ਪੱਖ ਹੈ। ਪਰ ਨਾਲ ਨਾਲ ਇੱਕ ਇਹ ਵੀ ਪੱਖ ਹੈ ਕਿ ਉਹ ਸਧਾਰਨ ਲੋਕਾਂ ਦੀ ਕਿਰਤੀਆਂ ਦੀ ਕਿਰਤ, ਉਹਨਾਂ ਦੀ ਕਲਾ, ਉਹਨਾਂ ਦੇ ਸੋਝ, ਉਹਦਾ ਜਿਉਂਦਾ ਜਾਗਦਾ ਦਸਤਾਵੇਜ਼ ਵੀ ਨੇ। ਇਹ ਕਿਸੇ ਸਿਰਫ ਮਹਾਰਾਜੇ ਦੀ ਨੱਗੀ ਦੌਲਤ ਦਾ ਪ੍ਰਗਟਾਵਾ ਹੀ ਨਹੀਂ। ਜਿੱਦਾਂ ਮੈਂ ਲਿਖਿਆ ਸੀ ਵੀ ਇਹ ਸੱਤਾ ਦੀਆਂ ਇਬਾਰਤਾਂ ਨੇ, ਸਿਰਫ ਸੱਤਾ ਦੀਆਂ ਇਬਾਰਤਾਂ ਹੀ ਨਹੀਂ, ਇਹ ਇਸ ਤੋਂ ਕਿਤੇ ਵੱਧ ਨੇ। ਇਸ ਲਈ ਮੇਰਾ ਖਿਆਲ ਦੇ ਵਿੱਚ ਮੇਰੀ ਸਿਫਾਰਸ਼ ਹੈ ਕਿ ਮੋਹਨਜੀਤ ਦੀ ਜਿਹੜੀ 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 ਕਿਤਾਬ ਹੈ ਕੋਨੇ ਦਾ ਸੂਰਜ, ਉਹ ਇਸ ਮਾਮਲੇ ਦੇ ਵਿੱਚ ਖਾਸ ਮਹੱਤਵ ਰੱਖਦੀ ਹੈ ਕਿ ਕਿਰਤੀ ਵੀ ਕਿਸ ਤਰੀਕੇ ਨਾਲ ਆਪਣੀ ਕਿਰਤ ਨੂੰ ਜਿਹੜਾ ਉਹ ਕਿਵੇਂ ਉਹਦਾ ਮੁਜ਼ਾਹਰਾ ਕਰਨਾ ਚਾਹੁੰਦਾ ਹੈ, ਕਿਵੇਂ ਉਹ ਵੇਲ ਬੂਟੇ ਬਣਾਉਣਾ ਚਾਹੁੰਦਾ ਹੈ, ਕਿਵੇਂ ਉਸ ਨੂੰ ਸ਼ਿਲਪੀ ਜਿਹੜਾ ਉਹ ਕਿਸ ਤਰੀਕੇ ਦਾ ਉਸ ਨੂੰ ਬਣਾ ਕੇ ਪੇਸ਼ ਕਰਨਾ ਚਾਹੁੰਦਾ ਹੈ।
ਕੋਨੇ ਦਾ ਸੂਰਜ।
ਇਹ ਦੋਵੇਂ ਚੀਜ਼ਾਂ, ਜਿੱਦਾਂ ਫਰੈਡਰਿਕ ਐਂਜਲ ਨੇ ਕਿਹਾ ਸੀ ਕਿ ਜਿਹੜੀ ਹਮੇਸ਼ਾ ਜਿਹੜੀ ਮਨੁੱਖਤਾ ਦੇ ਵਿਕਾਸ ਦਾ ਹਰ ਕਦਮ ਜਿਹੜਾ ਦੋ ਮੂੰਹ ਹੈ, ਇੱਕ ਪਾਸੇ ਜਿਹੜੀ ਹੈ ਉਹ ਉਹ ਉਹਦੇ ਵਿੱਚ ਕਰੁਐਲਿਟੀ ਹੁੰਦੀ ਹੈ, ਜ਼ੁਲਮ ਹੁੰਦਾ ਹੈ, ਦੂਜੇ ਪਾਸੇ ਉਹਦੇ ਨਾਲ ਕੁਝ ਹੋਰ ਤਰ੍ਹਾਂ ਦਾ ਹੋਰ ਵੀ ਬਣ ਰਿਹਾ ਹੁੰਦਾ ਹੈ ਜਿਹੜਾ ਕਿ ਸਕਾਰਾਤਮਕ ਜਿਹੜਾ ਉਹ ਹੁੰਦਾ ਹੈ। ਔਰ ਇਹ ਅਖੀਰ 'ਚ ਮੈਂ ਇਹੋ ਹੀ ਕਹਾਂਗਾ ਕਿ ਇਹ ਬਹੁਤ ਵਧੀਆ ਕਵਿਤਾਵਾਂ ਨੇ ਜਿਨ੍ਹਾਂ 'ਚ ਸ਼ਬਦਕ ਸੁਹੱਪਣ ਵੀ ਹੈ ਔਰ ਵਿਚਾਰਧਾਰਕ ਸੁਹੱਪਣ ਵੀ ਹੈ, ਪਰ ਔਰ ਚੁਣੌਤੀ ਜਿਹੜੀ ਹੈ ਸਾਡੇ ਸਾਹਮਣੇ ਇਹੋ ਹੀ ਹੈ ਕਿ ਇਹ ਕਵਿਤਾਵਾਂ ਸਿਰਫ ਪੜ੍ਹੇ ਲਿਖੇ ਜਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਪੜ੍ਹਨ ਵਾਲੇ ਜਿਹੜੇ ਲੋਕ ਹੈ ਉਹਨਾਂ ਤੱਕ ਮਹਿਦੂਦ ਨਾ ਰਹਿਣ, ਕਵਿਤਾ ਕਿਵੇਂ ਅੱਗੇ ਤੱਕ ਪਹੁੰਚੇ। ਇਹਦੇ ਵਿੱਚ ਮੈਨੂੰ ਬੜੀ ਇੱਕ ਇੱਕ ਵਿਰੋਧਾਭਾਸ ਵਾਲੀ ਗੱਲ ਹੈ, ਮੇਰੀ ਮੈਨੂੰ ਸੁਰਜੀਤ ਪਾਤਰ ਹੋਣਾਂ ਨਾਲ ਆਪਣੀ ਆਖਰੀ ਮਹਿਫਲ ਯਾਦ ਆਉਂਦੀ ਹੈ ਢੁੱਡੀਕੇ ਦੇ ਵਿੱਚ। ਉਹ ਉਸ ਪ੍ਰੋਗਰਾਮ ਦੀ ਵੀ ਆਖਰੀ ਮਹਿਫਲ ਸੀ ਤੇ ਮੈਂ ਤੇ ਪਾਤਰ ਸਾਹਿਬ ਉਹਦੇ ਵਿੱਚ ਕਰ ਕਰ ਰਹੇ ਸੀ, ਮੈਂ, ਪਾਤਰ ਤੇ ਸੁਮੇਲ ਸਿੰਘ। ਉਹਦੇ ਵਿੱਚ ਪਾਤਰ ਹੋਣਾਂ ਨੇ ਆਪਣੀ ਕਵਿਤਾ ਸੁਣਾਈ, ਖੂਹ ਗਿੜਦਾ ਦਿਨ ਰਾਤ ਵੀ। ਤੇ ਮੈਂ ਉਹ ਕਵਿਤਾ ਪਹਿਲਾਂ ਵੀ ਪੜ੍ਹੀ ਸੀ। ਜਦੋਂ ਮੈਂ ਪਹਿਲਾਂ ਪੜ੍ਹੀ ਸੀ ਕਵਿਤਾ ਤਾਂ ਮੈਨੂੰ ਬੜੀ ਠੀਕ ਠੀਕ ਕਵਿਤਾ ਲੱਗੀ ਮੈਨੂੰ ਮੈਨੂੰ ਪਰ ਜਦੋਂ ਪਾਤਰ ਹੋਣਾਂ ਨੇ ਉਹ ਗਾ ਕੇ ਸੁਣਾਈ, ਇੱਦਾਂ ਲੱਗਦਾ ਸੀ ਪਾਤਰ ਕਿਸੇ ਅੰਨ੍ਹੇ ਖੂਹ ਦੇ ਵਿੱਚੋਂ ਬੋਲ ਰਿਹਾ, ਖੂਹ ਗਿੜਦਾ ਦਿਨ ਰਾਤ ਮੀਆਂ। ਔਰ ਉਹ ਪੰਜਾਬ ਦੇ ਪੂਰੇ ਇਤਿਹਾਸ ਦੀ ਇੱਕ ਕਹਾਣੀ ਸੀ। ਤੇ ਮੈਂ ਪਾਤਰ ਨੂੰ ਬਾਅਦ ਦੇ ਵਿੱਚ ਪਾਤਰ ਹੋਣਾਂ ਨੂੰ ਕਿਹਾ ਕਿ ਬਹੁਤ ਮੈਨੂੰ ਅੱਜ ਪਤਾ ਲੱਗਾ ਇਹ ਕਵਿਤਾ ਕਿੰਨੀ ਡੂੰਘੀ ਹੈ। ਤਾਂ ਪਾਤਰ ਹੋਣਾਂ ਕਿਹਾ ਕਿ ਵੀ ਇਹਦੇ ਵਿੱਚ ਆਪਣੀ ਜਿਹੜਾ ਰਾਈਮ ਹੈ ਜਾਂ ਸੰਗੀਤ ਹੈ, ਉਹਦਾ ਕੀ ਮਹੱਤਵ ਹੈ। ਤੇ ਪਾਤਰ ਹੋਣਾਂ ਨੇ ਮੈਨੂੰ ਕਿਹਾ ਕਿ ਸਾਨੂੰ ਇਹ ਸਮਝ ਆਉਣੀ ਚਾਹੀਦੀ ਹੈ ਕਿ ਗੁਰਬਾਣੀ ਜਿਹੜੀ ਹੈ ਉਹ ਕਿਉਂ ਜਿਹੜੀ ਹੈ ਰਾਗਾਂ ਦੇ ਵਿੱਚ ਲਿਖੀ ਹੈ। ਕਿਉਂਕਿ ਜਦੋਂ ਅਸੀਂ ਪੰਜਾਬੀ ਵਿੱਚ ਵੇਖਦੇ ਹਾਂ, ਜੇ ਅਸੀਂ ਕਹਿ ਰਹੇ ਹਾਂ ਕਿ ਮਹਾਂਦੇਵ ਦੀ ਕਵਿਤਾ ਵਿਚਾਰ ਧਾਰਾ ਦੀ ਕਵਿਤਾ ਹੈ, ਤੇ ਅਸੀਂ ਜੇ ਸ਼ੁਰੂ ਤੋਂ ਵੇਖਦੇ ਹਾਂ ਫਰੀਦ ਔਰ ਗੁਰੂ ਨਾਨਕ ਸਾਹਿਬ ਦੇ ਉੱਤੋਂ, ਉਦੋਂ ਵੇਖਦੇ ਹਾਂ ਕਿ ਵਿਚਾਰਾਂ ਨੂੰ ਹੀ ਕਵਿਤਾ ਦੇ ਵਿੱਚ ਸਮੋਇਆ ਗਿਆ। ਜਿੱਦਾਂ ਜਪਜੀ ਸਾਹਿਬ ਜਿਹੜਾ ਹੈ ਇੱਕ ਖਾਸ ਤਰ੍ਹਾਂ ਦੇ ਵਿਚਾਰਾਂ ਨੂੰ ਸਮਾਉਣ ਦੀ ਜਿਹੜੀ ਹੈ ਇੱਕ ਜਿਹੜੀ ਹੈ ਇੱਕ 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 ਜਿਹੜਾ ਉਹਦਾ ਸੁਮੇਲ ਜਿਹੜਾ ਉਹ ਸਾਡੇ ਸਾਹਮਣੇ ਪੇਸ਼ ਹੁੰਦਾ। ਇਸ ਲਈ ਸਾਨੂੰ ਇਸ ਗੱਲ ਤੇ ਵਿਚਾਰ ਕਰਨਾ ਚਾਹੀਦਾ। ਅਰਵਿੰਦਰ ਕੌਰ ਕਾਕੜਾ ਹੋਰਾਂ ਨੇ ਬਹੁਤ ਹੀ ਵਧੀਆ ਪੇਪਰ ਪੜ੍ਹਿਆ, ਜਿਹਦੇ ਵਿੱਚ ਉਹਨਾਂ ਨੇ ਸਮਾਜ ਦੀ ਬਣਤਰ ਦੇ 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 ਪਾਸੋਂ ਇਹਨੂੰ ਵੇਖਣ ਦੀ ਕੋਸ਼ਿਸ਼ ਕੀਤੀ, ਜਿੱਦਾਂ ਕਿ ਸਾਨੂੰ ਆਪਣੀ ਆਲੋਚਨਾ ਵਿੱਚ ਵੇਖਣਾ ਚਾਹੀਦਾ ਕਿ ਸਾਡੇ ਸਾਡਾ ਜਿਹੜੇ ਸਮਾਜਿਕ ਸਰੋਕਾਰ ਨੇ ਕਿਸ ਤਰੀਕੇ ਨਾਲ ਉੱਭਰਦੇ ਨੇ, ਕਿਸ ਤਰੀਕੇ ਨਾਲ ਸਮਾਜ ਦੇ ਨਾਲ ਜੁੜਦੇ ਨੇ, ਔਰ ਮਨੁੱਖ ਦੇ ਟੁੱਟਣ ਭੱਜਣ ਔਰ ਜਿਹੜਾ ਟੁੱਟੇ ਭੱਜੇ ਮਨੁੱਖ ਦੀ ਜਿਹੜੀ ਗਾਥਾ ਹੈ ਔਰ ਉਸ ਦੀ ਟੁੱਟ ਭੱਜ ਦੀ ਜਿਹੜੀ ਗਾਥਾ ਹੈ ਇਸ ਕਵਿਤਾ 'ਚ ਪੇਸ਼ ਹੋਈ ਹੈ, ਉਹਨੂੰ ਉਹਨਾਂ ਨੇ ਬੜੀ ਵਧੀਆ ਤਰ੍ਹਾਂ ਪੇਸ਼ ਕੀਤਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ
ਬਹੁਤ ਖੂਬ, ਵਧੀਆ ਗੱਲਾਂ।
ਬਹੁਤ ਬਹੁਤ ਸ਼ੁਕਰੀਆ ਡਾ ਸਵਰਾਜਬੀਰ ਜੀ। ਅਹ ਧਰਮਿੰਦਰ ਜੀ ਜੇ ਬੋਲਣਾ ਚਾਹੁੰਦੇ ਹੋਣ ਤਾਂ ਚਲੋ। ਅਹ, ਅਹ, ਡਾਕਟਰ ਸਾਹਿਬ, ਤੁਹਾਡਾ ਵੀ ਸਮਾਂ ਅਸੀਂ ਨਾ ਪ੍ਰਧਾਨ ਜੀ ਨੂੰ ਮੈਂ ਦੇ ਰਿਹਾ, ਕਿਉਂਕਿ ਇਹ ਥੋੜ੍ਹਾ ਕੁ ਅਸੀਂ ਡਾਕਟਰ ਸਾਹਿਬ ਨੂੰ ਵੀ ਸੁਣਨਾ ਚਾਹੁੰਦੇ ਹਾਂ। ਮੈਂ ਧਰਮਿੰਦਰ ਕਾਕੜਾ ਜੀ ਹੋਰਾਂ ਨੂੰ ਕਹਿ ਰਿਹਾ ਕਿ ਜੇ ਕਿਸੇ ਨੁਕਤੇ ਦਾ ਜਵਾਬ ਦੇਣਾ ਹੋਇਆ ਤੇ ਡਾਕਟਰ ਸਾਹਿਬ।